ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlog ਵਿੱਚ। ਅੱਜ ਦੇ ਵੀਡੀਓ ਵਿੱਚ ਕਾਟਨ ਦੇ ਸੂਟ ਹੈ ਜੀ, ਰੀਵਾ ਬ੍ਰਾਂਡ ਦੇ ਸੂਟ ਆ ਤੇ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ। ਨਿਊ ਡਿਜ਼ਾਈਨਿੰਗ ਆਈ ਹੈ ਜੀ। ਠੀਕ ਹੈ ਜੀ, ਇਦਾਂ ਦਾ ਪ੍ਰਿੰਟ ਰਹੇਗਾ ਜੀ। ਪੂਰਾ ਸੂਟ ਹੈ ਜੀ ਇਹ ਸੇਮ ਪ੍ਰਿੰਟ ਦੇ ਵਿੱਚ ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ, ਪ੍ਰਿੰਟਡ ਮਸ਼ਲੀਨ ਦਾ ਦੁਪੱਟਾ ਹੈ। ਠੀਕ ਹੈ ਜੀ, ਰੀਵਾ ਬ੍ਰਾਂਡ ਦੇ ਸੂਟ ਹੈ ਜੀ ਇਹ। ਹੁਣ ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ, ਕਾਫੀ ਕਲਰ ਆਏ ਆ ਜੀ ਇਹਦੇ ਵਿੱਚ। ਪ੍ਰਿੰਟ ਦਾ ਥੋੜਾ ਬਹੁਤਾ ਫਰਕ ਹੋਏਗਾ ਜੀ। ਹਾਂਜੀ, ਇਹ ਪ੍ਰਿੰਟ ਹੈ ਜੀ, ਇੱਕ ਇਹ ਪ੍ਰਿੰਟ ਹੈ ਜੀ ਤੇ ਇਹਦੇ ਨਾਲ ਮਸ਼ਲੀਨ ਦੀ ਮਸ਼ਲੀਨ ਦਾ ਦੁਪੱਟਾ ਹੈ ਜੀ। ਇੱਕ ਡਾਰਕ ਗ੍ਰੇ ਦੇ ਵਿੱਚ ਹੈ ਜੀ, ਮੈਂ ਤੁਹਾਨੂੰ ਨੀਚੇ ਬਲੂ ਦਿਖਾਇਆ ਜੀ, ਡਾਰਕ ਬਲੂ, ਤੇ ਇਹ ਡਾਰਕ ਗ੍ਰੇ ਦੇ ਵਿੱਚ ਹੈ ਜੀ, ਵਾਈਨ ਕਲਰ ਦੇ ਵਿੱਚ ਹੈ ਜੀ। ਪ੍ਰਾਈਸ ਸੇਮ ਰਹੇਗਾ ਜੀ, ਸਤਾਰਾਂ ਸੌ ਪੰਜਾਹ ਰੁਪਏ। ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਇਹ ਦੁਪੱਟਾ ਹੋ ਗਿਆ ਜੀ ਇਹਦਾ। ਜੀ, ਇਹ ਪ੍ਰਿੰਟ ਹੈ ਜੀ ਬਲੂ ਕਲਰ ਦੇ ਵਿੱਚ ਦੁਪੱਟਾ ਜੀ। ਇਹ ਬਲੈਕ ਕਲਰ ਦੇ ਵਿੱਚ ਹੈ ਜੀ ਸੂਟ ਜੋ ਤੁਹਾਨੂੰ ਦਿਖਾਇਆ। ਇਹਦੇ ਵਿੱਚ ਜਿਵੇਂ ਨੀਚੇ ਥੋੜਾ ਗ੍ਰੀਨ ਕਲਰ ਦੇ ਦਾ ਸੀ ਪ੍ਰਿੰਟ ਜੀ, ਇਹਦੇ ਵਿੱਚ ਚੈਰੀ ਕਲਰ ਦਾ ਪ੍ਰਿੰਟ ਹੈ ਜੀ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਪਿਓਰ ਕਾਟਨ ਦੇ ਵਿੱਚ ਸਟੱਫ ਹੈ ਜੀ ਇਹ, ਮਸ਼ਲੀਨ ਦਾ ਦੁਪੱਟਾ ਹੈ ਜੀ। ਖੁੱਲੇ ਡੁੱਲੇ ਮਸ਼ਲੀਨ ਦੇ ਦੁਪੱਟੇ ਆ ਜੀ ਢਾਈ ਮੀਟਰ ਦੇ। ਇੱਕ ਇਹਦੇ ਵਿੱਚ ਕਰੀਮ ਕਲਰ ਦੇ ਵਿੱਚ ਹੈ ਜੀ ਇਹ। ਇਹ ਪ੍ਰਿੰਟ ਬਹੁਤ ਸੋਹਣਾ ਹੈ ਜੀ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ, ਮਸ਼ਲੀਨ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਵੀ ਸੂਟ ਬਹੁਤ ਪਿਆਰਾ ਜੀ, ਸਤਾਰਾਂ ਸੌ ਪੰਜਾਹ ਪ੍ਰਾਈਸ ਹੈ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।